ਉਹ ਬੰਦਾ ਪਾਠ ਕਰਨ ਬੈਠਾ ਤੇ ਫੁਰਨੇ ਕਦੇ ਆ ਰਹੇ ਨਹੀਂ ਪੈਸਿਆਂ ਦੇ ਉਹ ਮਾਇਆ ਆਪਣਾ ਬਰਤਾਰਾ ਬਰਤਾਰੀ ਵੀ ਤੂੰ ਕਿਧਰ ਚੱਲਿਆ ਕਈ ਜਨਮ ਹੋ ਗਏ ਤੈਨੂੰ ਇਹਨਾਂ ਗੱਲਾਂ 'ਚ ਅੱਜ ਕਿਧਰ ਤੁਰ ਪਿਆ ਕਦੀ ਪੈਸੇ ਗਿਣੀ ਜਾਏਗਾ ਕਦੀ ਬੈਂਕਾਂ 'ਚ ਤੁਰਿਆ ਫਰੇਗਾ ਕਦੀ ਗੱਡੀਆਂ ਮੋਟਰਾਂ 'ਚ ਤੁਰਿਆ ਫਰੇਗਾ ਵੀ ਮਸਾ ਮਦਖਸ ਮਨੁੱਖ ਜਦ ਮਿਲਿਆ ਜਾਂ ਵੈਰ ਬਰੋਧ ਆ ਰਿਹਾ ਮੰਚ ਕੋਈ ਬੰਦਾ ਹੈ ਉਹ ਗਲਤੀਆਂ ਕਰਦਾ ਹੈ ਮਨ ਉਹ ਬਹੁਤ ਹੀ ਪਾਪੀ ਹੈ ਆਪਾਂ ਉਹ ਸਿਮਰਨ ਕਰਨ ਲੱਗੇ ਉਹਦਾ ਖਿਆਲ ਆ ਗਿਆ ਉਹਦੀ ਤਸਵੀਰ ਸਾਹਮਣੇ ਆ ਗਈ ਬੰਦਾ ਬੜਾ ਗਲਤ ਥੋੜੀ ਜੀ ਅੰਛ ਪਾਬ ਉਹਦੀ ਸਾਡੇ ਮਨ ਚ ਆ ਜਾਣ ਹੁ ਸਾਰਾ ਦਿਨ ਹੀ ਸੋਚੀ ਜੋ ਫਲਾਣਾ ਇਹ ਹੈ ਜਿਆ ਟਿੰਗੜਾ ਇਹ ਜਿਆ ਫਲਾਣਾ ਇਹ ਜਿਆ ਟਿੰਗੜਾ ਇਹ ਜੀ ਹੌਲੀ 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 ਮਨ ਗੰਦਾ ਹੋ ਜਾਏਗਾ ਮਨ ਕਾਲਾ ਹੋ ਜਾਏਗਾ ਮਨ ਟਿਕਣਾ ਨਹੀਂ ਜਿੱਥੇ ਜ਼ੋਰ ਲੱਗਦਾ ਲਾ ਲਓ ਤੇ ਫੁਰਨਿਆਂ ਦਾ ਜਾਲ ਸ਼ੁਰੂ ਹੋ ਜਾਏਗਾ ਕਿਵੇਂ ਭਜਨ ਪਾਠ ਹੋਏਗਾ ਇਹਨੂੰ ਰੋਕਣਾ ਹੈ ਮਾਰੇ ਪਸ ਜਾਣ ਨਹੀਂ ਦੇਣਾ ਰੋਕਣਾ ਹੈ ਗੁਰ ਸ਼ਬਦ ਨਾਲ ਐ ਮਨ ਮੇਰੇ ਮੈਂ ਬਾਣੀ ਪੜਨ ਲੱਗਾ ਮੈਂ ਸ਼ਬਦ ਪੜਨ ਲੱਗਾ ਜਿਹੜਾ ਪੰਝਾ ਪਿਆਰਨ ਦਿੱਤਾ ਹੈ ਉਹਦਾ ਸਿਮਰਨ ਕਰਨ ਲੱਗਾ ਇਹ ਸਿਮਰਨ ਮੈਨੂੰ ਸੁਣਾ ਇਦੇ ਕੋਲ ਸੁਣਨਾ ਅੰਦਰੋਂ ਇਹਨੂੰ ਸੁਣਾਉਣਾ ਕਹਤੇ ਪਿਤ ਸੁਣਦੇ ਪਿਤ ਸੇ ਪਿਤ ਜਿੰਨੀ ਹਰ ਤੇ ਆਇਆ ਜਿਹੜਾ ਸੁਣਦਾ ਹੈ ਬੋਲਣਾ ਸੁਣਨਾ ਦੋਈਸੇ ਫਿਰ ਹੌਲੀ ਹੌਲੀ ਟਿਕਦਾ ਤੇ ਚਲੋ ਅੱਜ ਆਪਾਂ ਹੋਰ ਟਕਾਈਏ ਅੱਜ ਆਪਾਂ ਹੋਰ ਟਕਾਈਏ ਅੱਜ ਆਪਾਂ ਹੋਰ ਟਕਾਈਏ ਆਮੀ ਆਮੀ ਸਵਾਲ ਚੱਲ ਰਿਹਾ ਹੈ ਵੀ ਸਾਡਾ ਮਨ ਨਹੀਂ ਟਿਕਦਾ ਮਾਇਆ ਸਰ ਪਰਾਈ ਹੈ ਬੰਦੇ ਨੂੰ ਪਤਾ ਨਹੀਂ ਲੱਗ ਰਿਹਾ ਕਿ ਮੇਰੇ ਨਾਲ ਕੀ ਹੋ ਰਿਹਾ ਉਹ ਨਹੀਂ ਟਿਕਦਾ ਭੱਜਾ ਫਿਰਦਾ ਇਹਦੇ ਕਾਰਨ ਨੇ ਤੁਸੀਂ ਵੇਖਿਆ ਉਹਨਾ ਬਾਂਦਰ ਦਾ ਬੱਚਾ ਕਦੇ ਨਹੀਂ ਖਲੋਂਦਾ ਕਿਉਂ ਉਹਦਾ ਪਿਓ ਬਾਂਦਰ ਉਹ ਜੇ ਆਮਨਾਏ ਭਾਜੇ ਸਮਾਦੀ ਲਾ ਕੇ ਤੇ ਬਾਂਦਰ ਥੋੜੀ ਹੋਇਆ ਫਿਰ ਤੇਰੀ ਕੀ ਹੋਇਆ ਉਹ ਸ਼ੈਤਾਨੀਆਂ ਕਰਦਾ ਹੀ ਰਹੇ ਧਰਤੀ ਨਹੀਂ ਖਲੋਂਦੀ ਚੱਲ ਰਹੀ ਹੈ ਹਵਾ ਨਹੀਂ ਖਲੋਂਦੀ ਚੱਲ ਰਹੀ ਹੈ ਅੱਗ ਚੱਲ ਰਹੀ ਹੈ ਇਹ ਤਤ ਚੱਲ ਰਹੇ ਨੇ ਇਤਤਾਂ ਦੀ ਅੰਸ ਹੈ ਮਨ ਇਹ ਕਿਵੇਂ ਖਲੋ ਜਾਏਗਾ ਭਾਈ ਸਾਰਾ ਬ੍ਰਹਮੰਡ ਰੋਗ ਦਾ ਇਹ ਵੀ ਖਲੋ ਜਾਏਗਾ ਇਹਨੇ ਭੱਜਿਆ ਹੀ ਫਿਰਨਾ ਇੱਕ ਮਹਿਤ ਮਨ ਹੈ ਇਹ ਅਪਮਨ ਹੈ ਆਪਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਕਰੀ ਜਾਣਾ ਕਰੀ ਜਾਣਾ ਖਲੋਏ ਨਾ ਖਲੋਏ ਆਪਣਾ ਕੰਮ ਕਰੀ ਜਾਣਾ ਹੌਲੀ ਹੌਲੀ ਇਹਨੇ ਸਾਫ ਹੋਣਾ ਆਹ ਇੱਕ ਗੱਲ ਸਿੱਧਾਂ ਨੇ ਪੁੱਛੀ ਸੀ ਨਾ ਗੁਰੂ ਨਾਨਕ ਜੀ ਮਹਾਰਾਜ ਇਹਦੇ ਬਾਰੇ ਦੱਸੋ ਗੁਰਜੀ ਕਹਿੰਦੇ ਦੇਖੋ ਦਾਗ ਦੋਸ਼ ਨੇ ਪਾਪਾਂ ਦੇ ਜੋਗੀ ਰਾਜ ਗੱਲ ਅਮੀ ਹੈ ਪਰ ਇਹ ਹੱਥ ਪੈਰ ਤੰਦੇ ਪਾਣੀ ਤੋਤੇ ਉਤਰ ਸਖੇ ਮੂਤ ਪਲੀਤੀ ਕੱਪੜ ਹੋਏ ਦੇਸ ਮੁਲਈਆ ਓਏ ਤੋਹੇ ਪਰ ਇਹ ਮਤ ਪਾਪਾਂ ਕੇ ਸੰਗ ਓਏ ਤੋ ਪੈ ਨਾ ਵੈ ਕਹਿ ਰਾਂ ਸਾਡੀ ਮੰਤੀ ਮਤ ਇਸ ਵਨ ਕੋ ਜਨਮ ਜਨਮ ਕੀ ਮਾਲਾ ਲਾਗੀ ਵਾਸ਼ਨਾ ਦੀ ਬੜੇ ਖਿਆਲਾਂ ਦੀ ਮਾੜੇ ਕਰਮਾਂ ਦੀ ਕਾਲਾ ਹੋ ਵਾਸਿਆ ਇੱਥੇ ਸਵਾਲ ਹੋ ਗਿਆ ਵੀ ਕਾਲਾ ਕਿਵੇਂ ਹੋ ਗਿਆ ਪਾਪਾਂ ਦਾ ਰੰਗ ਕਾਲਾ ਹੈ ਪਾਪਾਂ ਦੀਆਂ ਗੱਲਾਂ ਸੋਚ-ਸੋਚ ਕੇ ਕਰ-ਕਰ ਕੇ ਕਰ-ਕਰ ਕੇ ਇਹ ਵੀ ਕਾਲਾ ਹੋ ਗਿਆ ਜੇ ਆਪਾਂ ਕੋਲਿਆਂ ਚ ਤਪਾਈ ਜਾਂਗੇ ਪਾਈ ਜਾਂਗੇ ਕਾਲਾ ਹੋਏਗਾ ਕਿ ਨਹੀਂ ਹੋਏਗਾ ਆ ਹਾਲ ਇਹਦਾ ਹੂ ਇ ਇਸ ਕਰਕੇ ਇਹਦਾ ਇਲਾਜ ਸੀ ਨੇ ਗੱਲਾਂ ਤੋਂ ਬਚਣਾ ਤਦ ਲਗਤ ਤਾਇਦ ਇਕਦਾਨੀ ਸੂ ਗੁਰੂ ਨਾਨਕ ਜੀ ਕਹਿੰਦੇ ਨਾਥ ਜੀ ਇਹਦਾ ਇਲਾਜ ਇਹ ਹੈ ਸੰਸਾਰ ਵਾਸਤੇ ਤੇਰੀ ਮਤ ਪਾਪਾਂ ਦੇ ਨਾਲ ਪਰ ਗਈ ਹੈ ਨਾਮ ਜਪ ਕੇ ਤੂੰ ਲੈ ਬੰਦੇ ਆ ਮਤ ਪਾਪਾਂ ਦੇ ਨਾਲ ਪਰ ਗਈ ਹੈ ਨਾਮ ਜਪ ਕੇ ਤੂੰ ਲੈ ਬੰਦੇ ਆ ਮਤ ਪਾਪਾਂ ਦੇ ਨਾਲ ਸਰ ਗਈ ਹੈ ਨਾਮ ਜਪ ਕੇ ਤੋਲੇ ਬੰਦੇ ਆ ਮਤ ਪਾਪਾਂ ਨਾਲ ਮਰਦੀ ਹੈ ਨਾਮ ਜਪ ਕੇ ਤੋਲੇ ਬੰਦੇ ਆ ਨਾਮ ਜਪ ਕੇ ਜੀ ਤੂੰ ਲ ਬੰਦਿਆ ਨਾਮ ਜਪ ਕੇ ਜੀ ਤੂੰ ਲ ਬੰਦਿਆ ਪਾਪ ਨਾਲ ਤਰ ਗਈਏ ਨਾਮ ਜਪ ਕੇ ਗੋਲੇ ਬੰਦਿਆ ਮੱਤ ਪਾਪ ਨਾਲ ਤਰ ਗਈਏ ਨਾਮ ਜਪ ਕੇ ਗੋਲੇ ਬੰਦਿਆ ਜੀ ਮੱਤ ਪਾਪ ਨਾਲ ਤਰ ਗਈਏ ਜੀ ਨਾਮ ਜਪ ਕੇ ਗੋਲੇ ਬੰਦਿਆ ਇਸ ਤਰ ਹੌਲੀ ਹੌਲੀ ਸਭਨ ਲਈਦਾ ਇਮਾਨ ਜਿਉਂ ਜਿਉ ਸਾਫ ਹੁੰਦਾ ਤੇ ਤੁਲ ਟਿਕਣ ਲੱਗ ਜਾਂਦਾ ਸ਼ੁੱਧ ਹੋ ਜਾਂਦਾ ਕਾਗਰ ਹੋ ਜਾਂਦਾ ਫਿਰ ਇਹਦੀਆਂ ਨਿਸ਼ਾਨੀਆਂ ਨੇ ਕੋਈ ਫੁਰਨਾ ਕਾਲੇ ਰੰਗ ਦਾ ਆਉਂਦਾ ਹੀ ਮਾੜੇ ਪਾਸੇ ਮੰਨ ਜਾਂਦਾ ਹੀ ਨਹੀਂ ਕਿ ਘਰ ਆ ਗਿਆ ਨਾ ਸੋਜੀ ਪੈ ਗਈ ਨਾ ਇਹ ਇਸ ਤਰੀਕ